ਪਤਨੀ ਨੂੰ ਨਾਰਾਜ਼ ਹੋ ਕੇ ਪੇਕੇ ਗਏ ਪੰਜ ਦਿਨ ਹੋ ਚੁੱਕੇ ਸੀ। ਰਮਨ ਦੀਆਂ ਰਾਤਾਂ ਦੀ ਨੀਂਦ ਉੱਡ ਗਈ ਸੀ, ਮੰਨੋ ਨੀਂਦ ਵੀ ਉਸ ਨਾਲ ਨਾਰਾਜ਼ ਹੋ ਗਈ ਹੋਵੇ। ਰਾਤ ਦਾ ਇੱਕ ਵੱਜਿਆ ਸੀ। ਅਚਾਨਕ ਫ਼ੋਨ ਦੀ ਘੰਟੀ ਵੱਜੀ। ਸਕਰੀਨ 'ਤੇ ਕਾਜਲ ਦਾ ਨਾਂ ਦੇਖ ਕੇ ਉਸਨੇ ਬਿਨਾਂ ਕਿਸੇ ਦੇਰੀ ਦੇ ਫ਼ੋਨ ਚੁੱਕ ਲਿਆ। "ਅਜੇ ਤੱਕ ਜਾਗ ਰਹੇ ਹੋ?" ਕਾਜਲ ਨੇ ਹੌਲੀ ਜਿਹੀ ਆਵਾਜ਼ ਦੇ ਵਿੱਚ ਕਿਹਾ। ਤਾਂ ਰਮਨ ਹਲਕਾ ਜਿਹਾ ਮੁਸਕਰਾਉਂਦਾ ਹੋਇਆ ਕਹਿਣ ਲੱਗਾ, "ਤੂੰ ਵੀ ਤਾਂ ਜਾਗ ਰਹੀ ਹੈਂ।" ਥੋੜ੍ਹੀ ਦੇਰ ਤੱਕ ਦੋਵੇਂ ਚੁੱਪ ਕਰ ਗਏ ਤਾਂ ਰਮਨ ਨੂੰ ਇੰਜ ਲੱਗਿਆ ਜਿਵੇਂ ਕਿ ਕਾਜਲ ਰੋ ਰਹੀ ਹੋਵੇ। ਉਸ ਦੀ ਆਵਾਜ਼ ਦੇ ਵਿੱਚ ਮੰਨੋ ਜਿਵੇਂ ਭਾਰੀਪਨ ਸੀ। "ਕੀ ਹੋਇਆ?" ਰਮਨ ਨੇ ਪੁੱਛਿਆ। "ਤੂੰ ਤਾਂ ਕਹਿ ਕੇ ਗਈ ਸੀ, ਹੁਣ ਕਦੇ ਵਾਪਸ ਨਹੀਂ ਆਵਾਂਗੀ ਤੇ ਨਾ ਹੀ ਤੈਨੂੰ ਕਦੇ ਫੋਨ ਕਰਾਂਗੀ। ਮੇਰੇ ਵਰਗੇ ਖੜੂਸ ਇਨਸਾਨ ਦੇ ਨਾਲ ਤੂੰ ਰਹਿਣਾ ਨਹੀਂ ਚਾਹੁੰਦੀ, ਤਾਂ ਹੁਣ ਕਿਉਂ ਰੋ ਰਹੀ ਹੈਂ?" ਕਾਜਲ ਚੁੱਪ ਰਹੀ। ਕਾਫ਼ੀ ਦੇਰ ਬਾਅਦ ਖੁਦ ਨੂੰ ਸੰਭਾਲਦੇ ਹੋਏ ਕਹਿਣ ਲੱਗੀ ਕਿ ਤੂੰ ਤਾਂ ਪੁਰਸ਼ ਹੈਂ ਤੇ ਤੂੰ ਇੱਕ ਔਰਤ ਦੀ ਭਾਵਨਾ ਨੂੰ ਕਿੱਥੇ ਸਮਝ ਪਾਏਂਗਾ। ਜਦੋਂ ਕੋਈ ਔਰਤ ਕਹਿੰਦੀ ਹੈ ਕਿ ਉਹ ਪੇਕੇ ਜਾ ਰਹੀ ਹੈ, ਤਾਂ ਉਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਅਸਲ ਵਿੱਚ ਹੀ ਪੇਕੇ ਜਾਣਾ ਚਾਹੁੰਦੀ ਹੈ। ਉਹ ਅਸਲ ਦੇ ਵਿੱਚ ਇਹ ਚਾਹੁੰਦੀ ਹੁੰਦੀ ਹੈ ਕਿ ਉਸ ਦਾ ਘਰ ਵਾਲਾ ਉਸ ਨੂੰ ਰੋਕ ਲਵੇ ਤੇ ਕਹੇ ਕਿ ਤੇਰੇ ਬਿਨਾਂ ਮੇਰਾ ਦਿਲ ਨਹੀਂ ਲੱਗਦਾ, ਤੂੰ ਪੇਕੇ ਨਾ ਜਾ। ਜਦੋਂ ਉਹ ਬਿਮਾਰੀ ਦਾ ਬਹਾਨਾ ਕਰਦੀ ਹੈ ਤਾਂ ਉਹ ਇਹ ਚਾਹੁੰਦੀ ਹੈ ਕਿ ਕੋਈ ਉਸ ਨੂੰ ਪੁੱਛੇ ਕਿ ਉਹ ਕਿਵੇਂ ਹੈ। ਥੋੜ੍ਹੀ ਜਿਹੀ ਪਰਵਾਹ, ਥੋੜ੍ਹਾ ਜਿਹਾ ਆਪਣਾਪਨ। ਪਰ ਤੈਨੂੰ ਤਾਂ ਇਹਨਾਂ ਗੱਲਾਂ ਦੀ ਸਮਝ ਹੀ ਨਹੀਂ। ਰਮਨ ਦੇ ਕੋਲ ਕੋਈ ਸ਼ਬਦ ਨਹੀਂ ਸੀ। ਕਾਜਲ ਨੇ ਕਿਹਾ, "ਮੈਨੂੰ ਪੰਜ ਦਿਨ ਹੋ ਗਏ ਇੱਥੇ ਆਏ ਹੋਏ। ਹਰ ਪਲ ਤੇਰੇ ਫੋਨ ਦਾ ਇੰਤਜ਼ਾਰ ਕੀਤਾ ਹੈ। ਇੱਕ ਵੀ ਰਾਤ ਚੈਨ ਨਾਲ ਨਹੀਂ ਸੌ ਸਕੀ। ਤੇਰੇ ਮੋਢਿਆਂ ਦਾ ਸਹਾਰਾ ਉਹ ਸਰ੍ਹਾਣਾ ਬਣਾ ਕੇ ਸੌਣ ਦੀ ਆਦਤ ਜਿਹੀ ਪੈ ਗਈ ਹੈ।" ਰਮਨ ਵੀ ਅੰਦਰੋਂ ਟੁੱਟ ਚੁੱਕਿਆ ਸੀ ਤੇ ਕਹਿਣ ਲੱਗਾ, "ਮੈਂ ਵੀ ਕਿੱਥੇ ਸੌ ਪਾਇਆ ਹਾਂ। ਹਰ ਹਲਕੀ ਜਿਹੀ ਆਹਟ 'ਤੇ ਇੰਜ ਲੱਗਦਾ ਸੀ ਕਿ ਜਿਵੇਂ ਤੂੰ ਵਾਪਸ ਆ ਗਈ ਹੈਂ। ਘਰ ਦਾ ਹਰ ਕੋਨਾ ਤੇਰੇ ਬਿਨਾਂ ਅਧੂਰਾ ਹੈ। ਸਾਰਾ ਕੁਝ ਸੁੰਨਾ ਲੱਗਦਾ ਹੈ ਤੇਰੇ ਬਿਨਾਂ।" ਇਹ ਗੱਲ ਸੁਣ ਕੇ ਕਾਜਲ ਦੀਆਂ ਅੱਖਾਂ ਦੇ ਵਿੱਚ ਸਕੂਨ ਆ ਗਿਆ, ਮਾਨੋ ਉਸਦੇ ਮਨ ਨੂੰ ਸ਼ਾਂਤੀ ਜਿਹੀ ਮਿਲ ਗਈ। ਹੌਲੀ ਜਿਹੀ ਆਵਾਜ਼ ਦੇ ਵਿੱਚ ਰਮਨ ਨੂੰ ਕਹਿਣ ਲੱਗੀ ਕਿ ਮੈਨੂੰ ਤੂੰ ਹੁਣੇ ਆ ਕੇ ਲੈ ਕੇ ਜਾ। ਰਮਨ ਕਹਿਣ ਲੱਗਾ ਕਿ ਮੈਂ ਸਵੇਰੇ ਆ ਜਾਵਾਂਗਾ, ਐਨੀ ਰਾਤ ਹੋ ਚੁੱਕੀ ਹੈ ਤੇ ਐਨੀ ਰਾਤ ਦੇ ਵਿੱਚ ਤੀਹ ਕਿਲੋਮੀਟਰ ਦਾ ਸਫ਼ਰ ਕੱਟਣਾ ਆਸਾਨ ਨਹੀਂ ਹੋਵੇਗਾ। ਲੇਕਿਨ ਕਾਜਲ ਜਿੱਦ ਕਰਨ ਲੱਗ ਗਈ, "ਮੈਨੂੰ ਨਹੀਂ ਪਤਾ ਕਿਵੇਂ ਆਵੇਂਗਾ, ਪਰ ਤੂੰ ਹੁਣੇ ਆ। ਇੱਥੇ ਸਾਰੇ ਗੱਲਾਂ ਕਰ ਰਹੇ ਨੇ ਕਿਉਂਕਿ ਮੈਂ ਪਹਿਲੀ ਵਾਰ ਇਕੱਲੀ ਪੇਕੇ ਆਈ ਹਾਂ। ਤੂੰ ਹੁਣੇ ਆਵੇਂਗਾ ਤਾਂ ਮੇਰਾ ਦਿਲ ਸ਼ਾਂਤ ਹੋਵੇਗਾ, ਮੈਨੂੰ ਤਸੱਲੀ ਹੋ ਜਾਵੇਗੀ।" ਰਮਨ ਨੇ ਬਸ ਇੰਨਾ ਕਿਹਾ, "ਮੈਂ ਆ ਰਿਹਾ ਹਾਂ," ਤੇ ਅੱਧੀ ਰਾਤ ਨੂੰ ਹੀ ਰਮਨ ਆਪਣੇ ਪਿਆਰ ਦੀ ਤਸੱਲੀ ਦੇ ਲਈ ਆਪਣੇ ਸਹੁਰੇ ਘਰ ਪਹੁੰਚਿਆ। ਦਰਵਾਜ਼ਾ ਖੁੱਲ੍ਹਦੇ ਹੀ ਕਾਜਲ ਭੱਜ ਕੇ ਉਸ ਨੂੰ ਮਿਲਣ ਲੱਗ ਪਈ ਤੇ ਸਵੇਰੇ ਦੋਨੋਂ ਆਪਣੇ ਘਰ ਆ ਗਏ। ਉਸ ਘਰ ਵਿੱਚ ਜਿਹੜਾ ਹੋਰ ਵੀ ਜ਼ਿਆਦਾ ਸੋਹਣਾ ਘਰ ਲੱਗਣ ਲੱਗ ਪਿਆ। ਦੋਸਤੋ, ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ।